ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1282 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1283 ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਬਾਬੀਹਾ ਇਹੋ ਜਗਤ ਹੈ, ਮਤ ਕੋ ਭਰਮ ਭੁਲਾਏ। ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਆਪਣੀ ਬਾਣੀ ਵਿੱਚ ਫਰਮਾਨ ਕਰਦੇ ਹਨ ਕਿ ਲਫ਼ਜ਼ ਪਪੀਹਾ ਸੁਣ ਕੇ ਮਤਾਂ ਕੋਈ ਭੁਲੇਖਾ ਖਾ ਜਾਏ। ਪਪੀਹਾ ਇਹ ਜਗਤ ਹੈ। ਇਹੋ ਬਬੀਹਾ ਪਸ਼ੂ ਹੈ, ਇਸਨੋ ਬੂਝਣ ਨਾਹੇ। ਇਹ ਪਪੀਹਾ ਜੀਵ ਪਸ਼ੂ ਸੁਭਾਅ ਹੈ, ਇਸ ਨੂੰ ਇਹ ਸਮਝ ਨਹੀਂ। ਕਿਹੜੀ ਸਮਝ? ਅੰਮ੍ਰਿਤ ਹਰ ਕਾ ਨਾਮ ਹੈ, ਜਿਤ ਪੀਤੈ ਤਿਖ ਜਾਏ। ਕਿ ਪਰਮਾਤਮਾ ਦਾ ਨਾਮ ਐਸਾ ਅੰਮ੍ਰਿਤ ਹੈ ਜਿਸ ਨੂੰ ਪੀਤਿਆਂ ਮਾਇਆ ਦੀ ਤ੍ਰੇਹ ਮਿਟ ਜਾਂਦੀ ਹੈ, ਪਿਆਸ ਮਿਟ ਜਾਂਦੀ ਹੈ। ਨਾਨਕ ਗੁਰਮੁਖ ਜਿਨ ਪੀਆ, ਤਿਨ ਬਹੁੜ ਨ ਲਾਗੀ ਆਏ। ਹੇ ਨਾਨਕ, ਜਿਨ੍ਹਾਂ ਬੰਦਿਆਂ ਨੇ ਗੁਰੂ ਦੇ ਸਨਮੁਖ ਹੋ ਕੇ ਅੰਮ੍ਰਿਤ ਨਾਮ ਜਲ ਪੀਤਾ ਹੈ, ਉਹਨਾਂ ਨੂੰ ਮੁੜ ਕੇ ਮਾਇਆ ਦੀ ਤ੍ਰੇਹ ਪਿਆਸ ਨਹੀਂ ਲੱਗਦੀ। ਮਹੱਲਾ ਤੀਜਾ। ਮਲਾਰ ਸੀਤਲ ਰਾਗ ਹੈ, ਹਰ ਧਿਆਈਐ ਸਾਂਤ ਹੋਏ। ਭਾਵੇਂ ਮਲਾਰ ਠੰਡਾ ਰਾਗ ਹੈ, ਭਾਵ ਠੰਡ ਪਾਉਣ ਵਾਲਾ ਹੈ, ਪਰ ਅਸਲ ਸ਼ਾਂਤੀ ਤਾਂ ਹੀ ਹੁੰਦੀ ਹੈ ਜੇ ਇਸ ਰਾਗ ਦੇ ਰਾਹੀਂ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਕਰੀਏ। ਹਰਿ ਜੀਉ ਆਪਣੀ ਕਿਰਪਾ ਕਰੇ ਤਾਂ ਵਰਤੈ ਸਭ ਲੋਏ। ਜੇ ਪ੍ਰਭੂ ਪਰਮਾਤਮਾ ਆਪਣੀ ਦਇਆ ਕਰੇ ਤਾਂ ਇਹ ਸ਼ਾਂਤੀ ਸਾਰੇ ਜਗਤ ਵਿੱਚ ਇਉਂ ਵਰਤੇ। ਵੁਠੈ ਜੀਆ ਜੁਗਤ ਹੋਏ, ਧਰਨੀ ਨੋ ਸਿੰਗਾਰ ਹੋਏ। ਕਿਸ ਤਰ੍ਹਾਂ ਸ਼ਾਂਤੀ ਵਰਤੇ? ਜਿਵੇਂ ਮੀਂਹ ਪਿਆਂ ਜੀਵਾਂ ਵਿੱਚ ਜੀਵਨ ਜੁਗਤੀ ਭਾਵ ਸੱਤਿਆ ਆਉਂਦੀ ਹੈ ਅਤੇ ਧਰਤੀ ਨੂੰ ਹੀ ਹਰਿਆਵਲ ਰੂਪ ਸੁਹੱਪਣ ਮਿਲ ਜਾਂਦਾ ਹੈ। ਨਾਨਕ ਇਹੋ ਜਗਤ ਸਭ ਜਲ ਹੈ, ਜਲ ਹੀ ਤੇ ਸਭ ਕੋਏ। ਹੇ ਨਾਨਕ, ਅਸਲ ਵਿੱਚ ਇਹ ਜਗਤ ਪਰਮਾਤਮਾ ਦਾ ਰੂਪ ਹੈ, ਕਿਉਂਕਿ ਹਰੇਕ ਜੀਵ ਪਰਮਾਤਮਾ ਤੋਂ ਹੀ ਪੈਦਾ ਹੁੰਦਾ ਹੈ। ਗੁਰ ਪ੍ਰਸਾਦੀ ਕੋ ਵਿਰਲਾ ਬੂਝੈ, ਸੋ ਜਨ ਮੁਕਤ ਸਦਾ ਹੋਏ। ਪਰ ਕੋਈ ਵਿਰਲਾ ਬੰਦਾ ਇਹ ਗੱਲ ਗੁਰੂ ਦੀ ਮਿਹਰ ਨਾਲ ਸਮਝਦਾ ਹੈ ਤੇ ਜੋ ਸਮਝ ਲੈਂਦਾ ਹੈ ਉਹ ਮਨੁੱਖ ਵਿਕਾਰਾਂ ਤੋਂ ਰਹਿਤ ਹੋ ਜਾਂਦਾ ਹੈ। ਪੌੜੀ।
ਸੱਚਾ ਵੇਪਰਵਾਹੋ ਇੱਕੋ ਤੂੰ ਧਣੀ। ਹੇ ਪ੍ਰਭੂ ਪਰਮਾਤਮਾ, ਤੂੰ ਸਦਾ ਕਾਇਮ ਰਹਿਣ ਵਾਲਾ ਬੇਪਰਵਾਹ, ਬੇਮੁਥਾਜ ਮਾਲਕ ਹੈ। ਤੂੰ ਸਭ ਕਿਛ ਆਪੇ ਆਪ ਦੂਜੇ ਕਿਸ ਗਣੀ। ਤੂੰ ਆਪ ਹੀ ਸਭ ਕੁਝ ਕਰਨ ਕਾਰਨ ਜੋਗਾ ਹੈ। ਕਿਹੜੇ ਦੂਜੇ ਨੂੰ ਮੈਂ ਤੇਰੇ ਵਰਗਾ ਮਿਥਾਂ? ਭਾਵ ਤੇਰੇ ਵਰਗਾ ਪਰਮਾਤਮਾ ਸਿਰਫ ਤੂੰ ਹੀ ਹੈ। ਮਾਣਸ ਕੂੜਾ ਗਰਬ ਸੱਚੀ ਤੁਧ ਮਣੀ। ਦੁਨੀਆ ਦੀ ਕਿਸੇ ਵਡਿਆਈ ਨੂੰ ਪ੍ਰਾਪਤ ਕਰਕੇ ਮਨੁੱਖ ਦਾ ਕੋਈ ਹੰਕਾਰ ਕਰਨਾ ਵਿਅਰਥ ਹੈ। ਤੇਰੀ ਵਡਿਆਈ ਹੀ ਸਦਾ ਕਾਇਮ ਰਹਿਣ ਵਾਲੀ ਹੈ ਪਰਮਾਤਮਾ, ਜੋ ਸਦਾ ਰਹੇਗੀ। ਆਵਾ ਗਉਣ ਰਚਾਇ ਉਪਾਈ ਮੇਦਨੀ। ਤੂੰ ਹੀ ਜਨਮ ਜਨਮ ਦੀ ਮਰਿਆਦਾ ਬਣਾ ਕੇ ਸ੍ਰਿਸ਼ਟੀ ਪੈਦਾ ਕੀਤੀ ਹੈ। ਪਰਮਾਤਮਾ ਨੇ ਹੀ ਜਨਮ ਮਰਨ ਦੀ ਮਰਿਆਦਾ ਬਣਾਈ ਹੈ ਤੇ ਸ੍ਰਿਸ਼ਟੀ ਪੈਦਾ ਕੀਤੀ ਹੈ। ਕਈ ਜੰਮਦੇ ਹਨ ਤੇ ਕਈ ਮਰਦੇ ਹਨ ਇਸ ਸ੍ਰਿਸ਼ਟੀ ਤੇ, ਭਾਵੇਂ ਉਹ ਜੀਵ ਜੰਤੂ ਹਨ ਤੇ ਭਾਵੇਂ ਇਨਸਾਨ ਹਨ। ਸਤਿਗੁਰ ਸੇਵੇ ਆਪਣਾ ਆਇਆ ਤਿਸ ਗਣੀ। ਜਿਹੜਾ ਮਨੁੱਖ ਆਪਣੇ ਗੁਰੂ ਦੇ ਕਹੇ ਉੱਤੇ ਤੁਰਦਾ ਹੈ, ਉਸ ਦਾ ਜਗਤ ਵਿੱਚ ਆਉਣਾ ਸਫਲ ਹੈ। ਜੇ ਹਉਮੈ ਵਿੱਚੋਂ ਜਾਏ ਤਾਂ ਕੇਹੀ ਗਣਤ ਗਣੀ। ਜੇ ਮਨੁੱਖ ਦੇ ਅੰਦਰੋਂ ਹਉਮੈ ਦੂਰ ਹੋ ਜਾਏ ਤਾਂ ਤ੍ਰਿਸ਼ਨਾ ਆਦਿਕ ਦੇ ਅਧੀਨ ਹੋ ਕੇ ਤੌਖਲੇ ਕਰਨ ਦੀ ਲੋੜ ਨਹੀਂ ਰਹਿ ਜਾਂਦੀ। ਮਨਮੁਖ ਮੋਹਿ ਗੁਬਾਰ ਜਿਉ ਭੂਲਾ ਮੰਝ ਵਣੀ। ਪਰ ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਮੋਹ ਰੂਪ ਹਨੇਰੇ ਵਿੱਚ ਇਉਂ ਭਟਕ ਰਿਹਾ ਹੈ ਜਿਵੇਂ ਰਾਹੋਂ ਭੁੱਲਾ ਹੋਇਆ ਮਨੁੱਖ ਜੰਗਲਾਂ ਵਿੱਚ ਭਟਕਦਾ ਹੈ। ਕੱਟੇ ਪਾਪ ਅਸੰਖ ਨਾਵੈ ਏਕ ਕਣੀ। ਪ੍ਰਭੂ ਆਪਣੇ ਨਾਮ ਦਾ ਇੱਕ ਕਿਣਕਾ ਦੇ ਕੇ ਬੇਅੰਤ ਪਾਪ ਕੱਟ ਦਿੰਦਾ ਹੈ। ਸ਼ਲੋਕ ਮਹੱਲਾ ਤੀਜਾ। ਬਾਬੀਹਾ ਖਸਮੈ ਕਾ ਮਹਿਲ ਨਾ ਜਾਣਹੀ, ਮਹਿਲ ਦੇਖ ਅਰਦਾਸ ਪਾਏ। ਹੇ ਜੀਵ ਪਪੀਹੇ, ਤੂੰ ਆਪਣੇ ਮਾਲਕ ਦਾ ਘਰ ਨਹੀਂ ਜਾਣਦਾ, ਤਾਂਹੀਏ ਮਾਇਆ ਦੀ ਤ੍ਰਿਸ਼ਨਾ ਨਾਲ ਆਤੁਰ ਹੋ ਰਿਹਾ ਹੈ, ਮਾਲਕ ਦਾ ਘਰ ਵੇਖਣ ਲਈ ਅਰਜ਼ੋਈ ਕਰ ਰਿਹਾ ਹੈ। ਆਪਣੇ ਭਾਣੈ ਬਹੁਤਾ ਬੋਲੈ, ਬੋਲਿਆ ਥਾਇ ਨ ਪਾਏ। ਜਿਤਨਾ ਚਿਰ ਤੂੰ ਆਪਣੇ ਮਨ ਦੀ ਮਰਜ਼ੀ ਪਿੱਛੇ ਤੁਰ ਕੇ ਬੋਲਦਾ ਰਹੇਗਾ, ਬਹੁਤਾ ਬੋਲਦਾ ਹੈ, ਇਹ ਬੋਲਣਾ ਪ੍ਰਵਾਨ ਨਹੀਂ ਹੁੰਦਾ।
ਖਸਮ ਵੱਡਾ ਦਾਤਾਰ ਹੈ, ਜੋ ਇੱਛੇ ਸੋ ਫਲ ਪਾਏ। ਹੇ ਜੀਵ, ਮਾਲਕ ਬੜੀਆਂ ਬਖਸ਼ਿਸ਼ਾਂ ਕਰਨ ਵਾਲਾ ਹੈ, ਉਹਦੇ ਦਰ ਤੇ ਪਿਆਂ ਜੋ ਮੰਗੀਏ ਸੋ ਮਿਲ ਜਾਂਦਾ ਹੈ। ਬਾਬੀਹਾ ਕਿਆ ਬੱਪੜਾ ਜਗਤੈ ਕੀ ਤਿਖ ਜਾਏ। ਇਹ ਜੀਵ ਪਪੀਹਾ ਵਿਚਾਰਾ ਕੀ ਹੈ? ਪ੍ਰਭੂ ਪਰਮਾਤਮਾ ਦੇ ਦਰ ਤੇ ਰਜੋਈ ਕੀਤਿਆਂ ਸਾਰੇ ਜਗਤ ਦੀ ਮਾਇਆ ਦੀ ਤ੍ਰੇਹ ਮਿਟ ਸਕਦੀ ਹੈ ਤੇ ਮਿਟ ਵੀ ਜਾਂਦੀ ਹੈ। ਮਹੱਲਾ ਤੀਜਾ। ਬਾਬੀਹਾ ਭਿੰਨੀ ਰੈਣ ਬੋਲਿਆ ਸਹਿਜੇ ਸੱਚ ਸੁਭਾਏ। ਜਦੋਂ ਜੀਵ ਪਪੀਹਾ ਅੰਮ੍ਰਿਤ ਵੇਲੇ ਅਡੋਲ ਅਵਸਥਾ ਵਿੱਚ ਪ੍ਰਭੂ ਚਰਨਾਂ ਵਿੱਚ ਜੁੜ ਕੇ ਜੁੜੇ ਮਨ ਦੀ ਮੌਜ ਨਾਲ ਰਜੋਈ ਕਰਦਾ ਹੈ। ਇਹੋ ਜਲ ਮੇਰਾ ਜੀਉ ਹੈ, ਜਲ ਬਿਨ ਰਹਿਣ ਨ ਜਾਏ। ਕਿ ਪ੍ਰਭੂ ਦਾ ਨਾਮ ਮੇਰੀ ਜਿੰਦ ਹੈ, ਨਾਮ ਤੋਂ ਬਿਨਾਂ ਮੈਂ ਜੀਉ ਨਹੀਂ ਸਕਦਾ। ਗੁਰ ਸ਼ਬਦੀ ਜਲ ਪਾਈਐ ਵਿੱਚੋਂ ਆਪ ਗਵਾਏ। ਇਸ ਤਰ੍ਹਾਂ ਮਨ ਵਿੱਚੋਂ ਆਪਾ ਭਾਵ ਗਵਾ ਕੇ ਗੁਰੂ ਦੇ ਸ਼ਬਦ ਦੀ ਰਾਹੀਂ ਨਾਮ ਅੰਮ੍ਰਿਤ ਮਿਲਦਾ ਹੈ। ਨਾਨਕ ਜਿਸ ਬਿਨ ਚਸਾ ਨ ਜੀਵੰਦੀ, ਸੋ ਸਤਿਗੁਰ ਦੀਆ ਮਿਲਾਏ। ਹੇ ਨਾਨਕ, ਜਿਸ ਪ੍ਰਭੂ ਤੋਂ ਬਿਨਾਂ ਇੱਕ ਪਲ ਭਰ ਵੀ ਜੀਵਿਆ ਨਹੀਂ ਜਾ ਸਕਦਾ, ਸਤਿਗੁਰ ਨੇ ਰਜੋਈ ਕਰਨ ਵਾਲੇ ਨੂੰ ਉਹ ਪ੍ਰਭੂ ਮਿਲਾ ਦਿੱਤਾ ਹੈ, ਭਾਵ ਉਹ ਪ੍ਰਭੂ ਮਿਲ ਪੈਂਦਾ ਹੈ। ਪਰਮਾਤਮਾ ਪ੍ਰਭੂ ਨੂੰ, ਆਪਣੇ ਆਪ ਨੂੰ ਰਜੋਈ ਕਰਨ ਵਾਲੇ ਨੂੰ ਮਿਲਾ ਦਿੰਦਾ ਹੈ। ਪੌੜੀ। ਖੰਡ ਪਾਤਾਲ ਅਸੰਖ ਮੈਂ ਗਣਤ ਨਾ ਹੋਈ। ਇਸ ਸ੍ਰਿਸ਼ਟੀ ਦੇ ਬੇਅੰਤ ਧਰਤੀਆਂ ਤੇ ਪਤਾਲ ਹਨ, ਮੈਥੋਂ ਗਿਣੇ ਨਹੀਂ ਜਾ ਸਕਦੇ। ਤੂੰ ਕਰਤਾ ਕਰਤਾਰ, ਤੂੰ ਕਰਤਾ ਗੋਵਿੰਦ, ਤੁਧ ਸਿਰਜੀ ਤੁਧੈ ਗੋਈ। ਹੇ ਪ੍ਰਭੂ ਪਰਮਾਤਮਾ, ਤੂੰ ਇਸ ਧਰਤੀ ਨੂੰ ਪੈਦਾ ਕਰਨ ਵਾਲਾ ਹੈ, ਤੂੰ ਹੀ ਇਸ ਦੀ ਸਾਰ ਲੈਣ ਵਾਲਾ ਹੈ, ਤੂੰ ਹੀ ਪੈਦਾ ਕੀਤੀ ਹੈ ਤੇ ਤੂੰ ਹੀ ਨਾਸ ਕਰਦਾ ਹੈ। ਲੱਖ 84 ਮੇਦਨੀ ਤੁਝ ਹੀ ਤੇ ਹੋਈ। ਸ੍ਰਿਸ਼ਟੀ ਦੀ 84 ਲੱਖ ਜੂਨ ਤੇਥੋਂ ਹੀ ਪੈਦਾ ਹੋਈ ਹੈ ਪਰਮਾਤਮਾ। ਇਕ ਰਾਜੇ ਖਾਨ ਮਲੂਕ ਕਹੈ ਕਹਾਵਹਿ ਕੋਈ। ਇੱਥੇ ਕਈ ਆਪਣੇ ਆਪ ਨੂੰ ਰਾਜੇ, ਖਾਨ ਤੇ ਮਲਕ ਆਖਦੇ ਹਨ ਤੇ ਅਖਵਾਉਂਦੇ ਹਨ।
ਇਕ ਸ਼ਾਹ ਸਦਾਵੈ ਸੰਚ, ਧਨ ਦੂਜੈ ਪਤ ਖੋਈ। ਇਹ ਕਈ ਧਨ ਇਕੱਠਾ ਕਰਕੇ ਆਪਣੇ ਆਪ ਨੂੰ ਸ਼ਾਹ ਸਦਾਉਂਦੇ ਹਨ, ਸ਼ਾਹ ਹੀ ਸਮਝਦੇ ਹਨ, ਪਰ ਇਸ ਦੂਜੇ ਮੋਹ ਵਿੱਚ ਪੈ ਕੇ ਇੱਜ਼ਤ ਗਵਾ ਲੈਂਦੇ ਹਨ। ਇਕ ਦਾਤੇ ਇਕ ਮੰਗਤੇ ਸਭਨਾ ਸਿਰ ਸੋਈ। ਇੱਥੇ ਕਈ ਦਾਤੇ ਹਨ, ਕਈ ਮੰਗਤੇ ਹਨ, ਪਰ ਕੀ ਦਾਤੇ ਤੇ ਕੀ ਮੰਗਤੇ, ਸਭਨਾਂ ਦੇ ਸਿਰ ਉੱਤੇ ਉਹ ਪ੍ਰਭੂ ਪਰਮਾਤਮਾ ਅਕਾਲ ਪੁਰਖ ਹੀ ਹੱਥ ਰੱਖਦਾ ਹੈ ਤੇ ਸਭਨਾਂ ਦਾ ਖਸਮ ਹੈ। ਵਿਣ ਨਾਵੈ ਬਾਜ਼ਾਰੀਆ ਪੀਹਾਵਲ ਹੋਈ। ਭਾਵੇਂ ਰਾਜੇ ਸਦਾਣ ਵਾਲੇ, ਸ਼ਾਹ ਅਖਵਾਉਣ ਵਾਲੇ ਪ੍ਰਭੂ ਦੇ ਨਾਮ ਤੋਂ ਬਿਨਾਂ ਜੀਵ ਮਾਨੋ ਬਹੁਰੂਪੀਏ ਹਨ। ਧਰਤੀ ਇਹਨਾਂ ਦੇ ਭਾਰ ਨਾਲ ਭੈ ਭੀਤ ਹੋਈ ਹੈ। ਕੂੜ ਨਿਖੁੱਟੇ ਨਾਨਕਾ ਸੱਚ ਕਰੇ ਸੋ ਹੋਈ। ਹੇ ਨਾਨਕ, ਇਹ ਰਾਜੇ ਤੇ ਸ਼ਾਹੂਕਾਰ ਆਦਿਕ ਕੂੜ ਦੇ ਸੌਦੇ ਮੁੱਕ ਜਾਂਦੇ ਹਨ। ਭਾਵ ਤ੍ਰਿਸ਼ਨਾ ਅਧੀਨ ਹੋ ਕੇ ਰਾਜ ਧਨ ਆਦਿਕ ਦਾ ਮਾਣ ਕੂੜਾ ਹੈ। ਜੋ ਕੁਝ ਸਦਾ ਥਿਰ ਰਹਿਣ ਵਾਲਾ ਪ੍ਰਭੂ ਕਰਦਾ ਹੈ, ਉਹੀ ਹੁੰਦਾ ਹੈ। ਸ਼ਲੋਕ ਮਹੱਲਾ ਤੀਜਾ। ਬਾਬੀਹਾ ਗੁਣਵੰਤੀ ਮਹਿਲ ਪਾਇਆ, ਔਗਣਵੰਤੀ ਦੂਰ। ਹੇ ਜੀਵ, ਪਪੀਹੇ ਗੁਣਾਂ ਵਾਲੀ ਜੀਵ ਇਸਤਰੀ ਨੂੰ ਰੱਬ ਦਾ ਘਰ ਲੱਭ ਪੈਂਦਾ ਹੈ, ਪਰ ਔਗਣਿਆਰੀ ਉਸ ਤੋਂ ਵਿੱਥ ਤੇ ਰਹਿੰਦੀ ਹੈ। ਅੰਤਰ ਤੇਰੈ ਹਰ ਵਸੈ, ਗੁਰਮੁਖ ਸਦਾ ਹਜੂਰ। ਹੇ ਜੀਵ, ਪਪੀਹੇ ਤੇਰੇ ਅੰਦਰ ਹੀ ਰੱਬ ਵਸਦਾ ਹੈ, ਗੁਰੂ ਦੇ ਸਨਮੁਖ ਹੋਇਆਂ ਸਦਾ ਅੰਗ ਸੰਗ ਦਿਸਦਾ ਹੈ। ਕੂਕ ਪੁਕਾਰ ਨਾ ਹੋਵਈ ਨਦਰੀ ਨਦਰ ਨਿਹਾਲ। ਅਤੇ ਗੁਰੂ ਦੀ ਸ਼ਰਨ ਪਿਆਂ ਕਿਸੇ ਕੂਕ ਪੁਕਾਰ ਦੀ ਲੋੜ ਨਹੀਂ ਰਹਿੰਦੀ। ਮਿਹਰਾਂ ਦੇ ਸਾਈਂ ਦੀ ਮਿਹਰ ਦੀ ਨਜ਼ਰ ਹੀ ਤਾਰ ਦਿੰਦੀ ਹੈ ਤੇ ਉਹਨਾਂ ਦੀ ਮਿਹਰਾਂ ਦੇ ਸਾਈਂ ਦੀ ਮਿਹਰ ਦੀ ਨਜ਼ਰ ਨਾਲ ਨਿਹਾਲ ਹੋ ਜਾਈਦਾ ਹੈ। ਨਾਨਕ ਨਾਮ ਰਤੇ ਸਹਿਜੇ ਮਿਲੇ, ਸ਼ਬਦ ਗੁਰੂ ਕੈ ਘਾਲ। ਹੇ ਨਾਨਕ, ਪ੍ਰਭੂ ਦੇ ਨਾਮ ਵਿੱਚ ਰੰਗੇ ਹੋਏ ਬੰਦੇ ਗੁਰੂ ਦੇ ਸ਼ਬਦ ਵਿੱਚ ਜੁੜ ਕੇ, ਘਾਲ ਕਮਾਈ ਕਰਕੇ, ਆਤਮਿਕ ਅਡੋਲਤਾ ਵਿੱਚ ਟਿਕੇ ਰਹਿ ਕੇ ਉਸ ਪਰਮਾਤਮਾ ਨੂੰ ਮਿਲ ਪੈਂਦੇ ਹਨ। ਕੂਕ ਪੁਕਾਰ ਨਾ ਹੋਵਈ, ਨਦਰੀ ਨਦਰ ਨਿਹਾਲ।
ਨਾਨਕ ਨਾਮ ਰਤੇ ਸਹਿਜੇ ਮਿਲੇ, ਸ਼ਬਦ ਗੁਰੂ ਕੈ ਘਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1283 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1284 ਦੀ ਵਿਆਖਿਆ ਅਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।